Moga ਦੇ ਜ਼ੀਰਾ ਰੋਡ ਤੇ ਬਣੀ ਚਿਸ਼ਤੀ ਦਰਬਾਰ ਦੀ ਦਰਗਾਹ ਤੇ ਸੇਵਾਦਾਰਾਂ ਤੇ ਇੱਕ doctor ਦੀ ਕੁੱਟਮਾਰ ਕਰਨ ਤੇ ਜ਼ਬਰਦਸਤੀ ਪੈਸੇ ਖੋਹਣ ਦੇ ਇਲਜ਼ਾਮ ਲੱਗੇ ਨੇ। ਪੀੜਤ doctor ਨੇ ਦੱਸਿਆ ਕਿ sewadaar ਵੱਲੋਂ ਲਾਏ ਬੈਰੀਕੇਡਸ ਨੂੰ ਹਟਾਉਣ ਨੂੰ ਲੈ ਕੇ ਦਰਗਾਹ ਸੇਵਾਦਾਰਾਂ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ।
ਮੈਂ ਆਪਣੀ ਜੌਬ 'ਤੇ ਜਾ ਰਿਹਾ ਸੀਗਾ ਅਤੇ ਚਿਸ਼ਤੀ ਦਰਬਾਰ ਹੈਗਾ ਚਤਰਾ ਰੋਡ 'ਤੇ। ਉਹ ਉੱਥੇ ਥਰਸਡੇ ਦੀ ਥਰਸਡੇ ਆਪਦਾ ਇਹਨਾਂ ਨੇ ਬੈਰੀਕੇਡ ਲਾ ਕੇ ਨਾ ਰਸ਼ ਇਕੱਠਾ ਕਰਨ ਵਾਸਤੇ ਇਹਨਾਂ ਨੇ ਲਾਏ ਹੁੰਦੇ ਨੇ, ਅਤੇ ਉਸ ਦਿਨ ਰਸ਼ ਜ਼ਿਆਦਾ ਹੋਣ ਕਰਕੇ ਮੈਂ ਡਿਊਟੀ 'ਤੇ ਲੇਟ ਹੋ ਰਿਹਾ ਸੀਗਾ ਅਤੇ ਮੈਂ ਇੱਕ ਇਹਨਾਂ ਦਾ ਬੈਰੀਕੇਡ ਪਾਸੇ ਕਰਕੇ ਅਤੇ ਲੰਘ ਗਿਆ ਉੱਥੋਂ। ਇਹਨਾਂ ਨੇ ਉਦੋਂ ਮੇਰੀ ਗੱਡੀ ਦਾ ਨੰਬਰ ਨੋਟ ਕਰ ਲਿਆ। ਜਦੋਂ ਮੈਂ ਆਪਦੇ ਕੰਮ ਤੋਂ ਵਾਪਸ ਆ ਰਿਹਾ ਸੀਗਾ ਤ ਤਕਰੀਬਨ ਢਾਈ ਕੁ ਵਜੇ, ਇਹਨਾਂ ਨੇ ਬੈਰੀਕੇਡ ਲਾ ਕੇ ਮੇਰੀ ਗੱਡੀ ਰੋਕੀ ਉੱਥੇ ਅਤੇ ਮੇਰੇ ਨਾਲ ਇਹਨਾਂ ਨੇ ਕੁੱਟਮਾਰ ਕੀਤੀ। ਕੁੱਟਮਾਰ ਦੇ ਦੌਰਾਨ ਇਹਨਾਂ ਨੇ ਮੇਰੇ ਪੈਸੇ ਵੀ ਖੋਹੇ, ਨਾਲੇ ਕੁਛ ਕੀਮਤੀ ਸਮਾਨ, ਮੇਰੀ ਚੈਨ ਚੂਨ ਵੀ ਇਹਨਾਂ ਨੇ ਖੋਹ ਲਈ।
ਉਧਰ police ਨੇ ਪੀੜਤ doctor ਦੀ ਸ਼ਿਕਾਇਤ ਦੇ ਆਧਾਰ ਤੇ ਦਰਗਾਹ ਦੇ ਮੁਖੀ ਤੇ ਸੇਵਾਦਾਰਾਂ ਤੇ ਮਾਮਲਾ ਦਰਜ ਕਰ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਹੈ।
जो प्रैक्टिकल जो मेरे को बाहर से पता चला है, बाकी जो इन्वेस्टिगेशन अभी स्टार्ट हुई है, प्रिलिमिनरी उनकी जो स्टेटमेंट हमने रिकॉर्ड की है, उसके हिसाब से आगे आगे जो तथ्य सामने आएंगे वैसा इन्वेस्टिगेशन या वैसा जो जो कुछ होगा उसकी तफ्तीश अमल में ली जाएगी।
तो किस धारा में मामला दर्ज किया गया?
हाँ जी, तीन सौ इकतालीस, तीन सौ तेईस, एक सौ अड़तालीस, एक सौ उनंजा।
कौन सी धारा लगाई गई थी उनके ऊपर?
ਗੱਲ ਭਾਵੇਂ ਦਰਗਾਹ ਦੀ ਹੋਵੇ ਜਾਂ ਕਿਸੇ ਹੋਰ ਧਾਰਮਿਕ ਸਥਾਨ ਦੀ, ਆਏ ਦਿਨ ਇਨ੍ਹਾਂ ਧਾਰਮਿਕ ਸਥਾਨਾਂ ਤੇ ਗੁੰਡਾਗਰਦੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। Moga ਤੋਂ ਵਿਪਨ ਓਂਕਾਰਾ, Jagbani ਟੀਵੀ।